ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੱਚਿਓ, ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਗੁਰੂ ਨਾਨਕ ਦੇਵ ਜੀ ਦੀ ਸਾਖੀ, ਜਦੋਂ ਉਹਨਾਂ ਦੇ ਜੋਤੀ ਜੋਤ ਸਮਾਉਣ ਦਾ ਸਮਾਂ ਆਇਆ। ਗੁਰੂ ਜੀ ਨੂੰ ਜਦੋਂ 70 ਸਾਲ ਦੇ ਹੋ ਗਏ, ਤਦ ਵੀ ਉਹਨਾਂ ਦੁਨੀਆ ਨੂੰ ਹਨੇਰੇ ਵਿੱਚੋਂ ਕੱਢਣ ਦਾ ਕਾਰਜ ਚਾਲੂ ਰੱਖਣਾ ਜ਼ਰੂਰੀ ਸਮਝਿਆ। ਇਸ ਸੇਵਾ ਲਈ ਗੁਰੂ ਜੀ ਨੇ ਆਪਣੇ ਸਿੱਖਾਂ ਦੇ ਮਨਾਂ ਵਿੱਚੋਂ ਭੁਲੇਖਾ ਦੂਰ ਕਰਨ ਲਈ ਕਿ ਉਹਨਾਂ ਨਾਲ ਕੋਈ ਧੋਖਾ ਨਹੀਂ ਹੋਇਆ, ਆਗੂ ਸਿੱਖਾਂ ਨੂੰ ਪਰਖਿਆ। ਉਹਨਾਂ ਸਿੱਖਾਂ ਵਿੱਚ ਉਹਨਾਂ ਦੇ ਦੋਵੇਂ ਪੁੱਤਰ ਵੀ ਸਨ। ਸਾਰਿਆਂ ਸਿੱਖਾਂ ਵਿੱਚੋਂ ਗੁਰੂ ਜੀ ਨੇ ਭਾਈ ਲਹਿਣੇ ਨੂੰ ਇਸ ਸੇਵਾ ਦੇ ਯੋਗ ਸਮਝਿਆ, ਜਿਨ੍ਹਾਂ ਨੂੰ ਗੁਰੂ ਜੀ ਨੇ ਆਪਣਾ ਅੰਗ ਬਣਾ ਕੇ ਸਿੱਖੀ ਦੀ ਵਾਗਡੋਰ ਸੌਂਪ ਦਿੱਤੀ। 7 ਸਤੰਬਰ 1539 ਈਸਵੀ ਨੂੰ ਗੁਰੂ ਜੀ ਨੇ ਇਕੱਠੀ ਹੋਈ ਸੰਗਤ ਨੂੰ ਦੱਸਿਆ ਕਿ ਉਹਨਾਂ ਦਾ ਪਰਮਾਤਮਾ ਨਾਲ ਅਭੇਦ ਹੋਣ ਦਾ ਸਮਾਂ ਆ ਗਿਆ ਹੈ। ਸਾਰਿਆਂ ਸਿੱਖਾਂ ਗੁਰੂ ਅੰਗਦ ਨੂੰ ਉਹਨਾਂ ਦਾ ਦੂਜਾ ਰੂਪ ਸਮਝਣਾ। ਗੁਰੂ ਅੰਗਦ ਅਤੇ ਉਹਨਾਂ ਵਿੱਚ ਕੋਈ ਅੰਤਰ ਨਹੀਂ। ਇਸ ਤਰ੍ਹਾਂ ਦਾ ਸੁਨੇਹਾ ਦੇ ਕੇ ਗੁਰੂ ਨਾਨਕ ਦੇਵ ਜੀ ਇੱਕ ਚਾਦਰ ਲੈ ਕੇ ਲੇਟ ਗਏ। ਗੁਰੂ ਜੀ ਦੇ ਜੋਤੀ ਜੋਤ ਸਮਾਉਣ ਦੀ ਖ਼ਬਰ ਸਾਰੇ ਕਰਤਾਰਪੁਰ ਵਿੱਚ ਫੈਲ ਗਈ। ਉਹਨਾਂ ਦਾ ਘਰ ਸਿੱਖ ਸੰਗਤਾਂ ਨਾਲ ਭਰ ਗਿਆ। ਗੁਰੂ ਜੀ ਦੇ ਸਿੱਖ ਜਿੱਥੇ ਹਿੰਦੂ ਸਨ, ਉੱਥੇ ਮੁਸਲਮਾਨ ਵੀ ਸਨ। ਗੁਰੂ ਜੀ ਲਈ ਨਾ ਕੋਈ ਹਿੰਦੂ ਸੀ, ਨਾ ਕੋਈ ਮੁਸਲਮਾਨ। ਸਾਰੇ ਉਸ ਇੱਕ ਮਾਲਕ ਦੇ ਪੈਦਾ ਕੀਤੇ ਹੋਏ ਸਨ। ਇਸ ਕਰਕੇ ਸਾਰਿਆਂ ਲਈ ਉਹਨਾਂ ਨੂੰ ਇੱਕ ਸੱਚਾ ਰਸਤਾ ਦਿਖਾਉਣ ਵਾਲਾ ਆਗੂ ਮੰਨਣਾ ਜ਼ਰੂਰੀ ਸੀ। ਉਹਨਾਂ ਵਿੱਚ ਹੀ ਗੁਰੂ ਜੀ ਦੇ ਮ੍ਰਿਤਕ ਸਰੀਰ ਉੱਪਰ ਬਹਿਸ ਸ਼ੁਰੂ ਹੋ ਗਈ। ਹਿੰਦੂ ਕਹਿਣ ਲੱਗੇ, ਅਸੀਂ ਗੁਰੂ ਜੀ ਦੇ ਸਰੀਰ ਦਾ ਸਸਕਾਰ ਕਰਨਾ ਹੈ। ਦੂਜੇ ਪਾਸੇ ਮੁਸਲਮਾਨ ਕਹਿਣ ਲੱਗੇ, ਗੁਰੂ ਜੀ ਸਾਡੇ ਪੀਰ ਸਨ, ਅਸੀਂ ਇਹਨਾਂ ਦੇ ਸਰੀਰ ਨੂੰ ਆਪਣੀ ਰੀਤੀ ਨਾਲ ਦਫ਼ਨ ਕਰਨਾ ਹੈ ਅਤੇ ਇਸ ਉੱਪਰ ਕਬਰ ਬਣਾਉਣੀ ਹੈ। ਗੁਰੂ ਜੀ ਦੇ ਜੋਤੀ ਜੋਤ ਸਮਾਉਣ ਉੱਪਰ ਵੀ ਬਹੁਤ ਝਗੜਾ ਪੈ ਗਿਆ, ਜਿਸ ਨੂੰ ਖ਼ਤਮ ਕਰਨ ਲਈ ਉਹਨਾਂ ਆਪਣਾ ਸਾਰਾ ਜੀਵਨ ਲਗਾ ਦਿੱਤਾ ਸੀ। ਅਜੇ ਦੋਵੇਂ ਧਿਰਾਂ ਕਿਸੇ ਫੈਸਲੇ ਉੱਪਰ ਨਹੀਂ ਸਨ ਪੁੱਜੀਆਂ ਕਿ ਬਾਹਰੋਂ ਇੱਕ ਸੰਤ ਗੁਰੂ ਜੀ ਦੇ ਦਰਸ਼ਨਾਂ ਲਈ ਆਇਆ। ਉਸਨੇ ਝਗੜਾ ਕਰਨ ਵਾਲਿਆਂ ਨੂੰ ਸਲਾਹ ਦਿੱਤੀ, ਤੁਸੀਂ ਪਹਿਲਾਂ ਇਸ ਚਾਦਰ ਦੇ ਥੱਲੇ ਦੇਖ ਲਵੋ, ਗੁਰੂ ਜੀ ਦਾ ਸਰੀਰ ਇੱਥੇ ਹੈ ਜਾਂ ਨਹੀਂ। ਤੁਸੀਂ ਸਰੀਰ ਦੇਖਣ ਤੋਂ ਬਿਨਾਂ ਹੀ ਆਪਸ ਵਿੱਚ ਝਗੜੀ ਜਾ ਰਹੇ ਹੋ। ਸਾਰਿਆਂ ਨੇ ਸੰਤ ਦੀ ਸਲਾਹ ਮੰਨ ਕੇ ਚਾਦਰ ਚੁੱਕ ਕੇ ਦੇਖਿਆ ਤਾਂ ਕੁਝ ਫੁੱਲ ਪਏ ਸਨ। ਫੁੱਲ ਦੇਖ ਕੇ ਝਗੜਾ ਕਰਨ ਵਾਲੇ ਚੁੱਪ ਕਰ ਗਏ। ਗੁਰੂ ਜੀ ਦਾ ਸਰੀਰ ਜਿਹੜੇ ਪੰਜ ਤੱਤਾਂ ਤੋਂ ਪੈਦਾ ਹੋਇਆ ਸੀ, ਉਹਨਾਂ ਵਿੱਚ ਹੀ ਵਾਪਸ ਸਮਾ ਗਿਆ ਸੀ। ਝਗੜਾ ਕਰਨ ਵਾਲੇ ਹਿੰਦੂਆਂ ਅਤੇ ਮੁਸਲਮਾਨਾਂ ਨੇ ਅੱਧੇ ਫੁੱਲ ਅੱਧੇ-ਅੱਧੇ ਕਰ ਲਏ ਅਤੇ ਉਹ ਚਾਦਰ ਜਿਹੜੀ ਗੁਰੂ ਜੀ ਦੇ ਉੱਪਰ ਲੈ ਕੇ ਪਏ ਸਨ, ਉਸ ਨੂੰ ਵੀ ਦੋ ਟੁਕੜਿਆਂ ਵਿੱਚ ਵੰਡ ਲਿਆ। ਆਪਣੇ ਧਰਮ ਦੇ ਰੀਤੀ ਰਿਵਾਜਾਂ ਦੀ ਪੂਰਤੀ ਲਈ ਉਹਨਾਂ ਗੁਰੂ ਜੀ ਦੇ ਫੁੱਲਾਂ ਅਤੇ ਚਾਦਰਾਂ ਦੀਆਂ ਵੀ ਵੰਡੀਆਂ ਪਾ ਲਈਆਂ। ਹਿੰਦੂਆਂ ਨੇ ਅੱਧੀ ਚਾਦਰ ਅਤੇ ਅੱਧੇ ਫੁੱਲਾਂ ਦਾ ਆਪਣੇ ਰਿਵਾਜ ਅਨੁਸਾਰ ਸਸਕਾਰ ਕਰ ਦਿੱਤਾ ਅਤੇ ਉੱਪਰ ਇੱਕ ਸਮਾਧ ਬਣਾ ਦਿੱਤੀ। ਮੁਸਲਮਾਨਾਂ ਨੇ ਆਪਣੇ ਹਿੱਸੇ ਦੀ ਚਾਦਰ ਅਤੇ ਫੁੱਲ ਦਬਾ ਕੇ ਰਾਵੀ ਦੇ ਕੰਢੇ ਇੱਕ ਕਬਰ ਬਣਾ ਦਿੱਤੀ। ਦੋਹਾਂ ਨੇ ਉਹਨਾਂ ਪੱਥਰਾਂ ਨੂੰ ਫਿਰ ਪੂਜਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਗੁਰੂ ਜੀ ਨੇ ਮਨ੍ਹਾ ਕੀਤਾ ਸੀ। ਪਰਮਾਤਮਾ ਨੂੰ ਇਹ ਮਨਜ਼ੂਰ ਨਹੀਂ ਸੀ। ਰਾਵੀ ਦਾ ਪਾਣੀ ਦੋਹਾਂ ਨੂੰ ਰੋੜ੍ਹ ਕੇ ਲੈ ਗਿਆ। ਉਸ ਸਮਾਧ ਅਤੇ ਕਬਰ ਦੇ ਨਿਸ਼ਾਨ ਤੱਕ ਖ਼ਤਮ ਕਰ ਦਿੱਤੇ।
ਹਾਂਜੀ ਬੱਚਿਓ, ਇਹ ਅੱਜ ਦੀ ਮੇਰੀ ਸਾਖੀ ਸੀ, ਜਿਹੜੀ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਸਾਖੀ ਸੁਣਾਈ ਹੈ। ਸਾਖੀ ਸੁਣਨ ਲਈ ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਵੀ ਦਬਾਉਣਾ। ਮੈਂ ਇਸ ਤਰ੍ਹਾਂ ਤੁਹਾਨੂੰ ਹੋਰ ਸਾਖੀਆਂ ਅੱਗੋਂ ਸੁਣਾਉਂਦੀ ਰਵਾਂ। ਇਹ ਮੈਂ ਗੁਰੂ ਨਾਨਕ ਦੇਵ ਜੀ ਸਾਖੀਆਂ ਸੁਣਾਈ ਸੀ। ਹੁਣ ਮੈਂ ਅੱਗੋਂ ਗੁਰੂ ਅੰਗਦ ਦੇਵ ਜੀ ਸਾਖੀ ਸ਼ੁਰੂ ਕਰਾਂਗੀ। ਸਾਰੇ ਬੱਚਿਆਂ ਨੇ ਮੈਨੂੰ ਇਨਕਰੇਜ ਕਰਨਾ ਹੈ ਔਰ ਮੇਰੀ ਵੀਡੀਓ ਨੂੰ ਦੇਖਣਾ ਹੈ। ਸਾਰੇ ਬੱਚਿਆਂ ਦਾ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।